ਕਰਨੀ ਇਸ ਮਗਰੋਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal TV Punjabi. ਆ ਸਾਡੇ ਨਾਲ ਕਿਸਾਨ ਆਗੂ ਜੁੜੇ ਨੇ, ਡੱਲੇਵਾਲ ਸਾਹਿਬ। ਡੱਲੇਵਾਲ ਸਾਹਿਬ, ਕੀ ਕਹਿਣਾ ਚਾਹੋਗੇ?
ਜੀ, ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ, ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ? ਹਾਂ, ਤੁਸੀਂ ਅੱਠ ਘੰਟੇ ਹੋ ਗਏ ਤੁਹਾਨੂੰ ਇੱਥੇ ਬੈਠੇ ਹੋਏ, ਕੀ ਲੱਗਦਾ ਹੈ ਤੁਹਾਨੂੰ?
ਦੇਖੋ, ਅਮ, ਸਪਸ਼ਟ ਹੋ ਰਿਹਾ ਹੈ, ਸਰਕਾਰ ਦੀ ਨੀਤੀ ਸਪਸ਼ਟ ਹੋ ਰਹੀ ਹੈ। ਅ, ਸਰਕਾਰ ਜਿਹੜੀ ਇਹ ਕਹਿੰਦੀ ਹੈ ਕਿ ਅਸੀਂ ਬਹੁਤ ਵੱਡਾ, ਦੁਨੀਆ ਦਾ ਪਹਿਲੇ ਨੰਬਰ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਉਹਦਾ ਪੋਲ ਖੁੱਲ ਰਹੀ ਹੈ। ਉਹ ਦਿਸ ਰਿਹਾ ਕਿ ਕਿੱਡਾ ਕੁ ਵੱਡਾ ਲੋਕਤੰਤਰ ਹੈ ਕਿ ਜਦੋਂ ਜਿਸ ਵੇਲੇ ਦੇਸ਼ ਦੇ ਕਿਸਾਨ ਨੇ ਦੇਸ਼ ਨੂੰ ਸੈਲਫ ਡਿਪੈਂਡੈਂਟ ਕੀਤਾ ਹੈ ਔਰ ਇਹਨਾਂ ਦੇ ਹੱਥ ਦੇ ਵਿੱਚੋਂ ਠੂਠਾ ਛੁਡਾ ਕੇ ਇਹਨਾਂ ਨੂੰ ਅਨਾਜ ਬਾਹਰਲੀਆਂ ਮੁਲਕਾਂ ਨੂੰ ਦੇਣ ਵਾਲੇ ਬਣਾਤਾ, ਉਸ ਵੇਲੇ ਕਿਸਾਨ ਦੇ ਨਾਂ ਦੀ ਇਹ ਦਸ਼ਾ, ਕਿਸਾਨ ਦੀ ਇਹ ਬੇਕਦਰੀ ਕਰਨਾ, ਇਹ ਸਪਸ਼ਟ ਕਰਦਾ ਹੈ ਕਿ ਕਿਸਾਨ ਦੀ ਇਹਨਾਂ ਨੂੰ ਕਿੰਨੀ ਕੁ ਲੋੜ ਹੈ ਜਾਂ ਇਹਨਾਂ ਦੀ ਉਹ ਈਗੋ ਹੈ, ਉਹ ਇਹਨਾਂ ਦੇ ਵਿੱਚੋਂ ਝਲਕ ਰਹੀ ਹੈ।
ਕਿੰਨੇ ਕਿਸਾਨ ਇੱਥੇ ਜ਼ਖਮੀ ਹੋ ਗਏ ਨੇ?
ਸਾਡੇ ਜੋ ਮੇਰੇ ਧਿਆਨ ਚ ਆਇਆ ਨੇ, ਪਚਵੰਜਾ ਤੋਂ ਸੱਠ ਨੌਜਵਾਨ ਜ਼ਖਮੀ ਹੋਏ ਨੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਨੌਜਵਾਨ ਵੀ ਸਮਝਦੇ ਨੇ ਕਿ ਅੰਦੋਲਨ ਜਿੱਤਣਾ, ਅੰਦੋਲਨ ਹਾਰਨਾ ਨਹੀਂ। ਮੋਦੀ ਦੇ ਅ, ਜਿਹੜੀ ਗੇਮ ਪਾਲੇ 'ਚ ਨਹੀਂ ਜਾਣ ਦੇਣੀ ਔਰ ਲਗਾਤਾਰ ਜ਼ਖਮੀ ਹੋ ਰਹੇ ਨੇ, ਲੇਕਿਨ ਕਿਸੇ ਵੀ ਮੁੰਡੇ ਨੇ ਇਹਨਾਂ ਵੱਲ ਪੱਥਰ ਤੱਕ ਨਹੀਂ ਮਾਰਿਆ। ਇਹ ਸਬਰ ਦਾ ਨਾਲ ਜ਼ਬਰ ਦਾ ਮੁਕਾਬਲਾ ਕਰ ਰਹੇ ਨੇ ਔਰ ਵਾਹਿਗੁਰੂ ਕਿਰਪਾ ਕਰੇ, ਹਮੇਸ਼ਾ ਜਿੱਤ ਆ ਜਿਹੜੀ ਉਹ ਸਬਰ ਦੀ ਹੁੰਦੀ ਹੈ।
ਅਗਲੀ ਰਣਨੀਤੀ ਕੀ ਹੋਗੀ ਤੁਹਾਡੀ?
ਰਣਨੀਤੀ ਇਹ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹੌਲੀ ਹੌਲੀ ਸਾਰੇ ਦੇ ਸਾਰੇ ਬੈਰੀਕੇਡ ਤੋੜੇ ਜਾਣ, ਚੁਕਾਏ ਜਾਣ, ਰਸਤਾ ਬਿਲਕੁਲ ਸਾਫ਼ ਹੋਵੇ। ਸਾਫ਼ ਹੋਏ ਤੋਂ ਬਾਅਦ ਫਿਰ ਅਸੀਂ ਅੱਗੇ ਵਧਣ ਦਾ ਯਤਨ ਕਰਾਂਗੇ।
ਤੁਹਾਨੂੰ ਲੱਗਦਾ ਤੁਸੀਂ ਅੱਗੇ ਵਧ ਪਾਓਗੇ?
ਦੇਖੋ, ਅਮ, ਜੇ ਅਸੀਂ ਅੱਗੇ ਨਹੀਂ ਵੱਧ ਪਾਵਾਂਗੇ, ਜਿਹੜਾ ਕੁਝ ਹੋ ਰਿਹਾ ਹੈ ਜਾਂ ਖੱਟਰ ਜਾਂ ਮੋਦੀ ਸਰਕਾਰ ਇੱਥੇ ਜਿਹੜਾ ਕੁਝ ਕਰਵਾ ਰਹੀ ਹੈ, ਇਹਦਾ ਮਤਲਬ ਫਿਰ ਸਪਸ਼ਟ ਹੈ ਕਿ ਮੋਦੀ ਸਰਕਾਰ, ਖੱਟਰ ਸਰਕਾਰ ਆਪਦੀ ਕਬਰ ਆਪ ਖੋਦ ਰਹੀ ਹੈ। ਧੰਨਵਾਦ।
ਠੀਕ ਹੈ।